ਸਾਡੇ ਕਿਹਾਣਾ ਸੀ ਆਪਣਾ ਅਸਤੀਫਾ ਅੰਦਰੇ ਐਮਸੀ ਐਵੇਂ ਦਿੱਤਾ ਜੀ 12 ਐਮਸੀ ਅਸਤੀਫਾ ਆਨੂੰ ਆਇਆ ਦੋ ਮਹੀਨੇ ਪਹਿਲਾਂ ਮੈਂ ਜਿਹੜਾ ਹੈਗਾ ਅਸਤੀਫਾ ਆਇਆ ਸੀ ਅਸੀਂ ਡਿਮਾਂਡ ਕਰਦੇ ਸੀਗੇ ਵੀ ਜਿਹੜਾ ਪੱਪੂ ਆ 30 ਜਨਵਰੀ ਚਾਵਲਾ ਦਾ ਅਸਤੀਫਾ ਲਿਆ ਗਿਆ ਉਹ ਹੁਣ ਨਹੀਂ ਹੁਣ ਤੱਕ ਸਾਨੂੰ ਜਨਤਾ ਕੀਤਾ ਨਹੀਂ ਅਸੀਂ ਇਸ ਕਰਕੇ ਆਏ ਆਪਣਾ ਅਸਤੀਫਾ ਪਾਰਟੀ ਦੇ ਨਾਲ ਆ ਗੱਲ ਹੋਈ ਸੀ ਕਿ ਮੰਗ ਕਰ ਰਹੀ ਸੀ ਤਾਂ ਕੀ ਕਹਿੰਦੇ ਵਿਧਾਇਕ ਸਾਹਿਬ ਵਿਧਾਇਕ ਸਾਹਿਬ ਕਹਿੰਦੇ ਨੇ ਵੀ ਮੇਰੇ ਲਵੇ ਆ ਜੀ ਜਨਤਾ ਕੀਤਾ ਨਹੀਂ ਅਜੇ ਤੱਕ ਮੱਲ ਜੋ ਵੀ 12 ਬੰਨਾਂ ਪਾਇਆ ਅੱਜ ਅਸੀਂ ਐਮਐਲਏ ਸਾਹਿਬ ਕੋਲ ਆਏ ਸੀਗੇ ਅੱਜ 2.5 ਮਹੀਨੇ ਬਾਦ ਅਸੀਂ ਆ ਕੇ ਹੀ ਪੁੱਛਿਆਗਾ ਵੀ ਐਮਐਲਏ ਸਾਹਿਬ ਅਸਤੀਫਾ ਕਹਿੰਦੇ ਅਸਤੀਫਾ ਮੇਰੇ ਕੋਲ ਹੈ ਅਸੀਂ ਕਿ ਐਮਐਲਏ ਸਾਹਿਬ ਤੁਸੀਂ ਜਨਤਕ ਕਰੋ ਉਹਨੂੰ ਜਨਤਕ ਨਿਕਿਤਤਾ ਇਸ ਕਰਕੇ ਅਸੀਂ ਸਾਰੇ ਐਮਸੀਆ ਨੇ ਅੱਜ ਪਾਰਟੀ ਨੂੰ ਅਸਤੀਫਾ ਦਿੱਤਾ ਹੈ ਜਿਹੜੀ ਪਾਰਟੀ ਨੂੰ ਦਿੱਤਾ ਹਾਮ ਆਦਮੀ ਪਾਰਟੀ ਨੂੰ ਆਪ ਕਿਹਾ ਗਿਆ ਸਾਡਾ ਮੱਲੇ ਦੇ ਸਾਹਿਬ ਨੇ ਸਾਡੀ ਟੀਮ ਨੇ ਅਸਤੀਫਾ ਮੰਗਿਆ ਸੀਗਾ ਜਯਤਾ ਜਾਵਲਾ ਮੈਡਮ ਨਗਰ ਕੌਂਸਲ ਪ੍ਰਧਾਨ ਮੈਡਮ ਤੋਂ ਤੇ ਉਹਨਾਂ ਨੇ ਕਿਹਾ ਸੀਗਾ ਵੀ ਅਸੀਂ ਲੈ ਲਿਆ ਅਸੀਂ ਪਾਸ ਡੇਢ ਮਹੀਨਾ ਵੇਟ ਕੀਤਾ ਇਹ ਨਹੀਂ ਜੰਤਕ ਹੋਇਆ ਤਾਂ ਸਾਡੇ ਕੋਲ ਅੱਜ ਅਸਤੀਫੇ ਦਿੱਤੇ ਗਏ ਦੇਖੋ 12 ਉਸ ਲੋਨ ਦਿੱਤਾ ਬਾਕੀ ਹੋਰ ਵੀ ਆ ਰਹੇ ਨੇ ਹੱਕ ਦੀ ਜੰਤਕ ਕੇ ਭੰਡਾਲੀ 12 ਕੌਂਸਲਰਾਂ ਦੇ ਅਸਤੀਫਾ ਦੇਣ ਤੋਂ ਤੁਰੰਤ ਨਗਰ ਕੌਂਸਲ ਦੇ ਕਾਨੂੰਨ ਦੇ ਮੁਤਾਬਕ ਲਗਾ ਸਟੈਪ ਕੀ ਹੋਊਗਾ ਦੇਖੋ 12 ਅਸੀਂ ਹੋ ਗਏ ਆ ਦੋ ਤਿੰਨ ਹਜੇ ਹੋਰ ਆ ਜਾਣੇ ਨੇ 1-2 ਦਿਨ ਦੇ ਵਿੱਚ ਉਸ ਤੋਂ ਬਾਅਦ ਫਿਰ ਕਮੇਟੀ ਭੰਗ ਹੋਣੀ ਆ ਜੀ 12 ਨਾਲ ਹੀ ਭੰਗ ਹੁੰਦੀ 12 12 ਨਾਲ ਵੀ ਭੰਗ ਵਾਲੀ ਕੰਮ ਲਾ ਲਓ ਹੁਣ ਤੁਸੀਂ ਇਹ 12 ਵਾਲਾ ਕੰਮ ਵਾਲਾ ਭੰਗ ਵਾਲੀ ਆ ਤੇ ਦੋ ਤਿੰਨ ਅੱਜ ਸ਼ਾਮ ਤੱਕ ਜਾਂ ਸਵੇਰ ਤੱਕ ਹੋਰ ਹੋ ਜਾਣੇ ਨੇ ਇਸ ਦੇ ਨਾਲ ਕਮੇਟੀ ਭੰਗ ਹੋ ਜਾਣੀ ਆ ਜੀ ਹੀ ਪਰਦਾ ਐਜ਼ এ লাখ ਹੀ ਹੁੰਦਾ ਹੁੰਦਾ ਇਹ ਸਿਰਫ ਤਾਂ ਸਿਰਫ ਹੁਣ ਮੀਟਿੰਗ ਜ਼ਰੂਰ ਕਰ ਸਕਦੇ ਨੇ ਕੋਈ ਡਿਵੈਲਪਮੈਂਟ ਦਾ ਮਤਾ ਨਹੀਂ ਪਾਸ ਕਰਦੇ ਕੋਈ ਟੈਂਡਰ ਨਹੀਂ ਲਾ ਸਕਦੇ ਜਦ ਕਿ ਜਦ ਤੱਕ ਕੋਰਮ ਪੂਰਾ ਨਹੀਂ ਹੁੰਦਾ ਤੁਸੀਂ 12 ਕਾਉਂਸਲਰਾਂ ਮਤਲਬ ਕਿ ਉੱਥੇ ਮੀਟਿੰਗ 'ਚ ਨਹੀਂ ਜਾਓਗੇ ਅਸੀਂ 12 ਕਾਉਂਸਲਰ ਮੀਟਿੰਗ 'ਚ ਨਹੀਂ ਜਾਵਾਂਗੇ ਜਦ ਤੱਕ ਅਸੀਂ ਉਸ ਟਾਈਮ ਤੱਕ ਨਹੀਂ ਜਾਵਾਂਗੇ ਜਿਸ ਟਾਈਮ ਤੱਕ ਸਾਡੇ ਸਤੀਫੇ ਮਨਜ਼ੂਰ ਨਹੀਂ ਹੁੰਦੇ ਮਗਰ ਤਾਂ ਕਿ ਅਸੀਂ ਉਸ ਪੱਪੂ ਨੂੰ ਕੁਰਸੀ ਤੇ ਦੁਬਾਰਾ ਬੈਠਣ ਨਹੀਂ ਦੇਵਾਂਗੇ ਜੇ ਸਾਨੂੰ ਸ਼ਹਿਰ ਦੇ ਵਿੱਚ ਕਿਸੇ ਪ੍ਰਕਾਰ ਦਾ ਐਜੀਟੇਸ਼ਨ ਕਰਨਾ ਪਿਆ ਅਸੀਂ ਐਜੀਟੇਸ਼ਨ ਵੀ ਕਰਾਂਗੇ ਨਾਲ ਮੈਂ ਇੱਕ ਸਮੂਹ ਪਾਰਟੀਆਂ ਦੇ ਲੀਡਰ ਸਾਹਿਬਾਨ ਨੂੰ ਵੀ ਬੇਨਤੀ ਕਰੂੰਗਾ ਉਹ ਨਾਪੇ ਸ਼ਹਿਰ ਦੀ ਖੈਰਤਰੀ ਦੇ ਲਈ ਸਾਡੇ 12 ਕਾਉਂਸਲਰਾਂ ਦਾ ਸਹਿਯੋਗ ਦੇਣ ਹੁਣ 12 ਕਾਉਂਸਲਰਾਂ ਦੇ ਸਤੀਫੇ ਦੇਖਾ ਐ ਐਮਐਲਏ ਸਾਹਿਬ ਨੂੰ ਸਮੂਹਿਕ ਤੌਰ ਤੇ ਐਮਐਲਏ ਸਾਹਿਬ ਨੂੰ ਦੇਣਾ ਹੁੰਦਾ ਹੈ ਕਿ ਨਗਰ ਕੌਂਸਲ ਚੀਓ ਨੂੰ ਦੇਣਾ ਹੁੰਦਾ ਹੈ ਇਹ ਜਿਹੜਾ ਸਾਡੇ ਨਾਲ ਜਿਹੜੀ ਕਮਿਟਮੈਂਟ ਕੀਤੀ ਸੀ 15 9 ਨੂੰ ਐਮਐਲਏ ਸਾਹਿਬ ਨੇ ਕਮਿਟਮੈਂਟ ਕੀਤੀ ਸੀ ਵੀ ਮੈਂ ਨਗਰ ਕੌਂਸਲ ਪ੍ਰਧਾਨ ਦਾ ਅਸਤੀਫਾ ਮੇਰੇ ਕੋ ਆ ਚੁੱਕਿਆ ਜਿਵੇਂ ਕੀ ਉਹਨਾਂ ਨੇ ਕਿਹਾ ਸੀ ਵੀ ਅਸੀਂ ਉਸ ਟਾਈਮ ਕਿਹਾ ਸੀ ਵੀ ਜੇ ਅਗਰ ਅਸਤੀਫਾ ਨਹੀਂ ਆਉਂਦਾ ਅਸੀਂ ਸਮੂਹਿਕ ਤੌਰ ਤੇ ਅਸਤੀਫੇ ਦੇਵਾਂਗੇ ਐਮਐਲਏ ਸਾਹਿਬ ਅਸੀਂ ਆਪਣਾ ਪ੍ਰਣ ਨਿਭਾਉਂਦੇ ਹੋਏ ਨਾਪਾ ਸ਼ਹਿਰ ਨੂੰ ਜਵਾਬਦੇਹ ਹੁੰਦੇ ਹੋਏ ਅੱਜ ਅਸੀਂ ਐਮਐਲਏ ਸਾਹਿਬ ਨੂੰ ਆਪਣੇ ਸਮੂਹਿਕ ਤੌਰ ਤੇ ਅਸਤੀਫੇ ਦੇ ਦਿੰਦੇ ਨੇ ਜੇ ਕੋਈ ਇਹਨਾਂ ਅਸਤੀਫਿਆਂ ਦੇ ਵਿੱਚ ਕਮੀ ਪੇਸ਼ੀ ਹੋਊਗੀ ਅਸੀਂ ਨਿੱਜੀ ਤੌਰ ਤੇ ਦੁਬਾਰਾ ਵੀ ਜੋ ਵੀ ਕਾਨੂੰਨ ਦੇ ਰਾਹੀਂ ਹੋਊਗਾ ਉਹ ਪੇਸ਼ ਕਰਾਂਗੇ ਚਲੋ ਕੀ ਨਾਮ ਹੈ ਜੀ ਮੇਰਾ ਨਾਮ ਹਰਮੇਸ਼ ਕੁਮਾਰ ਆ ਜੀ ਵਾਰਡ ਨੰਬਰ 17 ਤੋਂ ਮੇਰੇ ਵਾਈਫ ਨੁਮਾਇੰਦਗੀ ਕਰ ਰਹੇ ਨੇ ਠੀਕ ਹੈ ਐਮ ਸੀ ਵੀ ਤੇ ਤੇ ਗੱਲ ਕਰੀ ਰਾਜੇ ਸਿੰਘ ਕੀ ਕਰਨ ਪਹੁੰਚੇ ਐਮ ਐਲ ਏ ਦਫਤਰ ਦੇਖੋ ਜੀ ਸਾਡਾ ਪਿਛਲੇ 2 ਮਹੀਨਿਆਂ ਤੋਂ ਪ੍ਰੋਟੈਸਟ ਚੱਲ ਰਿਹਾ ਸੀਗਾ ਵੀ ਜੋ ਆਪੂ ਪੰਕਜ ਵੱਲੋਂ ਜੋ ਕਾਨੂੰਨੀ ਹਰਕਤ ਕੀਤੀ ਗਈ ਸੀ ਟਾਲੀ ਚੋਰੀ ਦੀ ਤਾਂ ਉਸ ਕਰਕੇ ਸਾਡੇ ਐਮ ਸੀ ਭਾਈਚਾਰੇ ਵੱਲੋਂ ਇੱਕ ਕਿਹਾ ਗਿਆ ਸੀ ਵੀ ਆਪਾਂ ਮੈਨੂੰ ਸਾਹਿਬ ਨੂੰ ਅਰਜ਼ ਕਰਕੇ ਵੀ ਤਾਂ ਸਤੀਫਾ ਲੱਤਾ ਜਾਵੇ ਇਹਦੇ ਵਾਈਸ ਤੋਂ ਪਰ ਉਹਕ ਦੋ ਮਹੀਨੇ ਦੇ ਕਰੀਬ ਹੋ ਗਏ ਸਾਨੂੰ ਟਾਲਮਟੋਲ ਚੱਲੀ ਜਾ ਰਹੀ ਸੀ ਤਾਂ ਅੱਕ ਕੇ ਅਸੀਂ ਸਾਡੇ ਐਮਸੀ ਭਾਈ ਜਾਦੇ ਨੇ ਤੁਸੀਂ ਇੱਕ ਮਤਾ ਪਾਇਆ ਸੀ ਬੇਪਰ ਹੋਸਗੀ ਦਾ ਹਾਂਜੀ ਉਹ ਬੇਪਰ ਹੋਸਗੀ ਦਾ ਮਤਾ ਵੀ ਸਾਨੂੰ ਆਸ਼ਵਾਸਨ ਦਿੱਤਾ ਗਿਆ ਸੀ ਕਿ ਅਸੀਂ ਇਹਦਾ ਸਤੀਫਾ ਲੈ ਚੁੱਕੇ ਹਾਂ ਪਰ ਹਾਲੇ ਤੱਕ ਜਨਤਕ ਨਾ ਹੋਣ ਕਰਕੇ ਸਾਡੇ ਐਮਸੀ ਭਾਈ ਜਰਵ ਵਿੱਚ ਰੋਸ ਸੀ ਆ ਸੋ ਅੱਜ ਅਸੀਂ ਡਿਸਾਈਡ ਕੀਤਾ ਵੀ ਕਿਉਂ ਨਾ ਅਸੀਂ ਆਪ ਹੀ ਸਤੀਫਾ ਦੇ ਕੇ ਲੋਕਾਂ ਦੀ ਕਚਹਿਰੀ ਵਿੱਚ ਜਾਵਦੇ ਹੋਈਏ ਅਦੋ ਸਰ ਠੀਕ ਹੈ ਨਾ ਚਾਹ ਰਹੇ ਆ ਜੀ ਐਮ ਐਲ ਏ ਸਾਹਿਬ ਕੋਲ ਮੰਗ ਕੀਤੀ ਸੀ ਕਿ ਅਸਤੀਫੇ ਬਾਰੇ ਤੇ ਰੱਖਦਾ ਉਸੇ ਸਾਡੇ ਅਸ ਤੋਂ 1.5 ਮਹੀਨੇ ਪਹਿਲਾਂ ਮੀਟਿੰਗ ਹੋਈ ਸੀ ਐਮ ਐਲ ਏ ਸਾਹਿਬ ਕਹਿੰਦੇ ਸੀ ਅਸਤੀਫਾ ਲੈ ਲਾਂਗੇ ਪਰ ਹਾਲੇ ਤੱਕ ਸਾਨੂੰ ਲਾਰੇ ਚ ਰੱਖਿਆ ਗਿਆ ਅਸਤੀਫਾ ਨਹੀਂ ਆਇਆ ਤੇ ਇਹ ਇਸ ਤੋਂ ਇਸ ਲਈ ਅਸੀਂ ਸਾਰੇ 12 13 ਐਮ ਸੀ ਅਸਤੀਫਾ ਦੇ ਰਹੇ ਹਾਂ ਜਿਹੜੇ ਬਾਕੀ-ਬਾਕੀ ਆਏ ਉਹਨਾਂ ਦਾ ਕੀ ਗੱਲ ਬਾਕੀ ਵੀ ਆ ਜਣਗੇ ਜੀ ਬਾਕੀ ਵੀ ਆ ਜਣਗੇ ਜੀ ਇੱਕ ਦੋ ਇੱਕ ਸਾਡੇ ਭਰਾ ਬਾਹਰ ਬੈਠਾਗਾ ਉਹ ਚਲੋ ਫੈਕਸ ਕਰ ਦੇਗਾ ਆਪਣਾ ਅਸਤੀਫਾ ਇੱਕ ਸਾਡੇ ਭਰਾ ਸਨੀ ਕੁਮਾਰ ਨੂੰ ਡੇਂਗੂ ਹੋਇਆ ਗਿਆ ਤਾਂ ਉਹਦਾ ਫੋਨ ਤੇ ਗੱਲ ਹੋ ਗਈ ਸੀ ਉਹ ਕਹਿੰਦੇ ਸੀ ਆਪਣਾ ਅਸਤੀਫਾ ਤੁਹਾਨੂੰ ਵੈਸੇ ਵੀ ਜਦੋਂ ਆਉਂਦੇ ਨੇ ਉਦੋਂ ਬਾਅਦ ਪਰ ਇਹ ਅਲੀਗੇਸ਼ਨ ਲੱਗਿਆ ਸੀ ਕਿ ਇਹਨਾਂ ਨੇ ਇੱਕ ਟਰਾਲੀ ਚੋਰੀ ਦੇ ਵਿੱਚ ਇਹਨਾਂ ਦਾ ਹੱਥ ਹੈ ਜਾਂ ਕੁਝ ਟਾਈਮ ਤੇ ਹੋ ਗਿਆ ਤੇ ਉਹਦੇ ਖਿਲਾਫ ਕਿਸਾਨ ਭਰਾਵਾਂ ਨੇ ਧਰਨਾ ਵੀ ਲਾਇਆ ਸੀਗਾ ਤੇ ਉਹਨਾਂ ਦੇ ਉੱਪਰ ਮੈਂ ਆਪਕੈ ਕਿ ਸੋਪਨ ਕੰਕੇਦੁਰਾਂ ਤੇ ਜਿਹੜੇ ਮੈਂ ਮਨੀਸ਼ ਕੁਮਾਰ ਉਹਨਾਂ ਨਾਲ ਆ ਗਿਆ ਤੇ ਪਰਚਾ ਜਿਹੜਾ ਕਰਵਾਇਆ ਸੀ ਚਲੋ ਉਸ ਤੋਂ ਬਾਅਦ ਕੋਰਟ ਦੇ ਵਿੱਚ ਉਹਨਾਂ ਨੇ ਪੇਸ਼ੀ ਲਾਈ ਕੋਰਟ ਨੇ ਉਹਨਾਂ ਨੂੰ ਪੇਸ਼ੀ ਦਿੱਤੀ ਉਹ ਕਾਨੂੰਨ ਦਾ ਕੰਮ ਹੈ ਜੀ ਤੇ ਜੇ ਉਹਨਾਂ ਨੇ ਕੁਝ ਕੀਤਾ ਤਾਂ ਕਾਨੂੰਨ ਨਾਲ ਸਜ਼ਾ ਦਊਗਾ ਜੀ ਤਾਂ ਜਿਹੜੇ ਸਾਡੇ ਐਮਸੀ ਭਰਾ ਨੇ ਇਹਨਾਂ ਨੇ ਮੰਗ ਕੀਤੀ ਸੀ ਇਹਦੇ ਵਿੱਚੋਂ ਤਕਰੀਬਨ ਤਕਰੀਬਨ ਕਾਲੀ ਦਾਲਦੇਵੀ ਨੇ ਜੀ ਔਰ ਇੱਕ ਦੋ ਕਾਂਗਰਸ ਚੋਂ ਕੱਢੇ ਹੋਏ ਨੇ ਜੀ ਠੀਕ ਹੈ ਉਹਨਾਂ ਦੇ ਸਾਰਿਆਂ ਦਾ ਲਿਖਤੀ ਰੂਪ ਦੇ ਵਿੱਚ ਐਸ ਵੀ ਤੁਸੀਂ ਇਹਨਾਂ ਦਾ ਅਸਤੀਫਾ ਲਓ ਕਿਸਾਨਾਂ ਦੀ ਭਾਵਨਾਵਾਂ ਤੇ ਨਾਬਾ ਦੀ ਭਾਵਨਾਵਾਂ ਦੇਖਦੇ ਹੋਏ ਅਸਤੀਫਾ ਮੇਰੇ ਕੋਲੇ ਆਖ ਮੈਂ ਮੈਂ ਇਹ ਗੱਲ ਕਹੀ ਸੀ ਮੈਂ ਇਹ ਗੱਲ ਕਹੀ ਸੀ ਵੀ ਮੇਰੇ ਕੋਲੇ ਅਸਤੀਫਾ ਆ ਗਿਆ ਜੀ ਮੇਰੇ ਕੋਲੇ ਉਹਨਾਂ ਦਾ ਅਸਤੀਫਾ ਆਲਰੇਡੀ ਹੈ ਠੀਕ ਹੈ ਤੇ ਉਹ ਕਹਿੰਦੇ ਵੀ ਜਾ ਅਸਤੀਫਾ ਲਓ ਜਾਂ ਫਿਰ ਜਿਹੜਾ ਜੀ ਇਹਨਾਂ ਨੂੰ ਜਿਹੜਾ ਸਾਡਾ ਅਸਤੀਫਾ ਜਿਹੜਾ ਉਹ ਮਨਜ਼ੂਰ ਕੀਤਾ ਜਾਵੇ ਉਹਨਾਂ ਨੇ ਮੇਰੇ ਨਾਲ ਤੇ ਲਿਖ ਕੇ ਮੈਨੂੰ ਅੱਜ ਦੇ ਕੇ ਗਏ ਨੇ ਜੀ ਤੇ ਮੈਂ ਉਹਨਾਂ ਨੂੰ ਸਜਾਤਾ ਚਾਹੁੰਦਾ ਤੇ ਪੰਕਜ ਹੋਰ ਨੂੰ ਵੱਖਰੀ ਤੌਰ ਤੇ ਗੱਲ ਕਰਨਗੇ ਪਰ ਮੈਂ ਗੱਲ ਕਹਿਣਾ ਚਾਹੁੰਦਾ ਕਿ ਜਦੋਂ ਇਹ ਗੱਲ ਹੋਈ ਤਾਂ ਅਸੀਂ ਉਹਨਾਂ ਨੂੰ ਛੁੱਟੀ ਤੇ ਭੇਜਦਾ ਸੀ ਔਰ ਉਹਨਾਂ ਦਾ ਉਸ ਤੋਂ ਬਾਅਦ ਅਸੀਂ ਅਸਤੀਫਾ ਜਿਹੜਾ ਲੈ ਲਿਆ ਸੀ ਕਨਾਲਾ ਸਜਾਤਾ ਚਾਹੁੰਦਾ ਇਹਨਾਂ ਨੇ ਸਿਫਰ ਮਨਜ਼ੂਰ ਕਿਤੇ ਜਾਣਗੇ ਕਿ ਇਹਨਾਂ ਨੇ ਸਿਫਰ ਨਹੀਂ ਇਹਨਾਂ ਨੇ ਵਿੱਚ ਲਿਖਿਆ ਨਾ ਜੀ ਵੀ ਜਦੋਂ ਅਸਤੀਫਾ ਲਓ ਜੇ ਨਹੀਂ ਲੈਂਦੇ ਫਿਰ ਅਸੀਂ ਸਾਡਾ ਸੇਵਾ ਮਿਲਣਾ ਹੈ ਸਾਰਾ ਫੌਕਸਲਰ ਨੇ ਇਹ ਗੱਲ ਲਿਖੀ ਹੈ ਵੀ ਜਦੋਂ ਸਾਡੇ ਦਾ ਕੌਂਸਲਰ ਜਿਹੜਾ ਉਸ ਤੋਂ ਜਤਾ ਚਾਹੁੰਦਾ ਅਸਤੀਫਾ ਲਾ ਜੀ ਸਜਾਤਾ ਚਾਹੁੰਦਾ ਅਸਤੀਫਾ ਲਾ ਜ ਉਹ ਆਇਆ ਹੈ ਠੀਕ ਹੈ ਜੀ ਇੱਕ ਗੱਲ ਨਿਬੜੀ ਜੀ ਅਸੀਂ ਫਿਰ ਨਗਰ ਕੌਂਸਲ ਚ ਲਾਉਣ ਲਈ ਜਿਹੜੇ ਸੀਨੀਅਰ ਮੀਤ ਪ੍ਰਧਾਨ ਨੇ ਮੈਡਮ ਜਿਹੜੇ ਨੇ ਸਾਨੀ ਸਾਹਿਬ ਉਹਨਾਂ ਦੇ ਵਾਈਫ ਨੇ ਜਿਹੜੇ ਅਮਰਜੀਤ ਕੌਰ ਜੀ ਜੀ ਉਹਨਾਂ ਨੂੰ ਅਸੀਂ ਜਿਹੜਾ ਜੀ ਕਾਰਜਕਾਰੀ ਪ੍ਰਧਾਨ ਸੀ ਉਹਨਾਂ ਨੂੰ ਲਾਤਾ ਸੀ ਜਿਨ੍ਹਾਂ ਨੇ ਪਿਛਲੇ 2 ਮਹੀਨੇ ਤੋਂ ਸੇਵਾ ਕਰਦੇ ਆ ਅੱਜ ਅਸੀਂ ਕੀ ਕਰ ਰਹੇ ਆ ਕਿ ਉਹਨਾਂ ਨੂੰ ਅਸੀਂ ਕਹੇ ਸੀ ਵੀ ਤੁਹਾਡੀ ਸੇਵਾ 2 ਮਹੀਨੇ ਦੀ ਪ੍ਰਵਾਨ ਹੋ ਗਈ ਤੇ ਹੁਣ ਅਸੀਂ ਜਿਹੜੇ ਆਪਣੇ ਖੰਨਾ ਸਾਹਿਬ ਨੇ ਠੀਕ ਹੈ ਜੀ ਅਮਰਜੀਤ ਸਿੰਘਾ ਉਹਨਾਂ ਦੇ بیٹے ਜਿਹੜੇ ਨੇ ਜਸਦੀਪ ਜਸਦੀਪ ਖੰਡਾ ਉਹਨਾਂ ਨੂੰ ਅਸੀਂ ਉਹ ਉਮੀਦਵਾਰ ਪ੍ਰਧਾਨ ਸੀਗੇ ਤੇ ਉਹਨਾਂ ਨੂੰ ਅਸੀਂ ਜਿਹੜਾ ਜੀ ਨਗਰ ਕੌਂਸਲ ਨਾਭਾ ਦਾ ਕੰਮ ਜਿਹੜਾ ਹੈ ਜੀ ਕਾਰਜਕਾਰੀ ਪ੍ਰਧਾਨ ਦੇ ਤੌਰ ਤੇ ਅੱਜ ਉਹਨਾਂ ਨੂੰ ਸੌਂਪ ਰਹੇ ਹਾਂ ਔਰ ਮੈਂ ਇੱਕ ਬਿਫਵਾਸ ਦੋਣਾ ਜੀ ਕਿਉਂਕਿ ਟੈਂਪਰ ਲੱਗ ਰਹੇ ਨੇ ਕੰਮ ਹੋਣ ਵਾਲੇ ਨੇ ਇਲੈਕਸ਼ਨ ਸਾਰਿਆਂ ਦੇ ਜੀ ਖੜੀ ਆ ਤੇ ਕੋਈ ਪੱਖਪਾਤ ਨਹੀਂ ਹੈ ਕੋਈ ਐਮਸੀ ਮੇਰੇ ਨਾਲ ਹੈ ਜਾਂ ਨਹੀਂ ਹੈ ਮੇਰੇ ਮਨ 'ਚ ਕੋਈ ਇਦਾਂ ਦੀ ਕੋਈ ਵਿਰੋਧ ਨਹੀਂ ਕਿਤੇ ਖਲਾਸ ਤੇ ਸਾਰਾਂ ਦੇ ਕੰਮ ਜਿਹੜੇ ਆ ਜੀ ਸਾਰੇ ਨੇ ਕੰਮ ਜਿਹੜੇ ਆ ਉਹ ਬਰਾਬਰ ਕੀਤੇ ਜਾਣਗੇ ਬਾਕੀ ਜਿਹੜਾ ਅਸਤੀਫਾ ਮੈਨੂੰ ਦੇ ਕੇ ਗਏ ਨੇ ਉਹਨਾਂ ਦਾ ਏਸੀ ਵੀ ਜਿਆਦਾ ਅਸਤੀਫਾ ਲਓ ਮੈਂ ਦੁਬਾਰਾ ਫਿਰ ਕਿੱਲੀ ਕਰ ਦੇਣਾ ਉਹ ਅਸਤੀਫਾ ਆ ਗਿਆ ਜੀ ਠੀਕ ਹੈ ਜੀ ਕਿ ਜਾਂ ਫਿਰ ਅਸਤੀਫਾ ਚਾਹਲਾ ਅਸਤੀਫਾ ਜੰਤਕ ਕਰੋਗੇ ਹਾਂ ਬਿਲਕੁਲ ਬਿਲਕੁਲ ਮਜੂਰ ਹੋਊਗਾ ਜੀ ਫਿਰ ਉਸ ਅਸਤੀਫਾ ਜਿਹੜੇ ਦੇ ਕੇ ਗਏ ਨੇ ਕੀ ਜੀ ਕਿਹੜਾ ਅਸਤੀਫਾ ਦੇ ਕੇ ਗਏ ਨੇ ਕਾਉਂਸਲਰ ਨਹੀਂ ਤਾਂ ਗਵਰਨਮੈਂਟ ਦੇ ਦੇਖੋ ਰਾਜਨੀਤੀ ਦੇ ਵਿੱਚ ਕੀ ਹੁੰਦਾ ਜੀ ਮੇਰੀ ਗੱਲ ਸੁਣੋ ਮਤਲਬ ਮੈਂ ਹੁਣ ਮੈਂ ਮੈਨੂੰ ਵੀ 3.5 ਸਾਲ ਹੋ ਗਏ ਐ ਐਮਐਲਏ ਬਣਿਆ ਨੂੰ ਇਹਨਾਂ ਦੇ ਵਿੱਚੋਂ ਕਈ 2-2 3-3 ਚਾਰ-ਚਾਰ ਵਾਰ ਐਮਸੀ ਨੇ ਕਾਉਂਸਲਰ ਨੇ ਠੀਕ ਹੈ ਜੀ ਉਹ ਆਪ ਦੀ ਸਕੀਨ ਲਾਉਣ ਨੂੰ ਕਹਿੰਦੇ ਸੀ ਕਿ ਸਾਡਾ ਸੀ ਆਪਾਂ ਨੰਬਰ ਖਾਤੇ ਕੋ ਪ੍ਰਧਾਨ ਬਣਾ ਲਾਂਗੇ ਤਾਂ ਇਦਾਂ ਦਾ ਕੁਝ ਨਹੀਂ ਹੁੰਦਾ ਜਦੋਂ ਤੱਕ ਸਰਕਾਰ ਜਿਹੜੀ ਆ ਨਾ ਸਰਕਾਰ ਨੇ ਦੇਖਣੀ ਐ ਲੋਕਾਂ ਦੀ ਭਾਵਨਾ ਸਰਕਾਰ ਨੇ ਦੇਖਣੀ ਐ ਮੇਰੀ ਜ਼ਿੰਮੇਵਾਰੀ ਐ ਨਾਪਾ ਤੇ ਲੋਕਾਂ ਦੀ ਭਾਵਨਾ ਦੀ ਕਦਰ ਕਰਨਾ ਅਸੀਂ ਦੇਖਣਾ ਕਿ ਲੋਕਾਂ ਦਾ ਕੰਮ ਕਿਵੇਂ ਅਸੀਂ ਬੈਸਟ ਕਰ ਸਕਦੇ ਆ ਕਿਵੇਂ ਵਾਰਡਾਂ ਦੇ ਵਿੱਚ ਕੰਮ ਕਰਨਾ ਉਹ ਸਾਰਾ ਉਹ ਉਹ ਦੇਖ ਕੇ ਅਸੀਂ ਆਪਣੇ ਰੰਗ ਦੇ ਮੁਤਾਬਕ ਕੰਮ ਕਰ ਰਹੇ ਹਾਂ ਟੈਂਡਰ ਲੱਗ ਰਹੇ ਨੇ ਤੁਹਾਡੀ ਪਾਰਟੀ ਤੇ ਕਿਉਂ ਸ਼ਾਮਲ ਹੋ ਗਏ 8 9 ਜਿਹੜੇ ਕੌਂਸਲਰ ਨੇ ਕਿਵੇਂ ਉਧਰ ਚਲੇ ਗਏ 8 ਨਹੀਂ ਉਹ ਤਾਂ ਕੌਂਸਲੀਆਂ ਨੂੰ ਲੈ ਕੇ ਗੱਲ ਕਰ ਰਹੇ ਨੇ ਜਿਹੜੇ ਉਹ ਅਸਤੀਫੇ ਵਾਲਿਆਂ ਨਾਲ ਕਿਵੇਂ ਰਲ ਗਏ ਉਹਨਾਂ ਨੂੰ ਵੀ ਅਸਤੀਫਾ ਦਿੱਤਾ ਗਿਆ ਕਿਵੇਂ ਆਹ ਮਾਰ ਲਈ ਜਾਂ ਕਿਸੇ ਕੌਂਸਲਰ ਨਾਲ ਨਹੀਂ ਉਹ ਉਹ ਕਹਿੰਦੇ ਨਾ ਵੀ ਵੀ ਅਸਤੀਫਾ ਲਿਆ ਜਾਵੇ ਵੀ ਉਹਨਾਂ ਤੇ ਐਲੀਗੇਸ਼ਨ ਲੱਗਿਆ ਜੀ ਉਹ ਐਲੀਗੇਸ਼ਨ ਲੱਗਿਆ ਉਹ ਕੋਰਟ ਚ ਚਲੇਗਾ ਮੈਟਰ ਉਹਨਾਂ ਨੂੰ ਜ਼ਮਾਨਤ ਨਹੀਂ ਮਿਲ ਗਈ ਨਹੀਂ ਮਿਲੀ ਕੋਰਟ ਨੇ ਫੈਸਲਾ ਕਰ ਲਿਆ ਨਹੀਂ ਮਾਨ ਸਾਹਿਬ ਕੋਈ ਸਰਕਾਰ ਦੀ ਗੱਲ ਕਰ ਰਹੇ ਹੋ ਤੁਹਾਡੇ ਆਪਣੇ ਕੌਂਸਲਰ ਨੇ ਆ ਆਦਮੀ ਪਾਰਟੀ ਦੇ ਉਹ ਤੁਹਾਡੇ ਅੰਟੀ ਕਿਵੇਂ ਹੋ ਗਏ ਜਵੇਂ ਜਿਵੇਂ ਅਸਤੀਫਾ ਦੇ ਕੇ ਨਹੀਂ ਮੇਰੇ ਅੰਤੀ ਥੋੜਾ ਨੇ ਜੀ ਉਹ ਤਾਂ ਦੇ ਕੇ ਨਹੀਂ ਉਹ ਤਾਂ ਕਹਿੰਦੇ ਨੇ ਵੀ ਪਰ ਇਹਦਾ ਪੱਕੂ ਪੰਕਾ ਦੀ ਵਾਈਫ ਦਾ ਅਸਤੀਫਾ ਲਿਆ ਜਾਵੇ ਉਹ ਮੇਰੇ ਕੋਲ ਆ ਕੇ ਗੱਲ ਕਰਦੇ ਰੋ ਡੇਢ ਮਹੀਨੇ ਦਾ ਅਸਤੀਫਾ ਅੰਤ ਤੱਕ ਨਹੀਂ ਦਿੱਤਾ ਜੀ ਜੀ ਮੈਂ ਤੁਹਾਨੂੰ ਉਹੀ ਤਾਂ ਗੱਲ ਦੱਸਣਾ ਟੈਕਨੀਕਲੀ ਕਈ ਗੱਲਾਂ ਹੁੰਦੀਆਂ ਨੇ ਦੇਖਣ ਵਾਲੀਆਂ ਕਈ ਗੱਲਾਂ ਹੁੰਦੀਆਂ ਨੇ ਉਹਦੇ ਮੁਤਾਬਕ ਸਿਸਟਮ ਚੱਲਦਾ ਜੀ ਠੀਕ ਹੈ ਨਾ ਕਾਨੂੰਨ ਦੇ ਮੁਤਾਬਕ ਕਿਉਂਕਿ ਇਹ ਕਿਸੇ ਤੇ ਬਰਬਰੀ ਗੱਲ ਕਹਿਣ ਨਾਲ ਅੱਜ ਵੀ ਜਿਹੜੇ ਆਏ ਨੇ ਅਸਤੀਫਾ ਦੇਣ ਅਸਤੀਫਾ ਦੇਣ ਜਿਨ੍ਹਾਂ ਵਿੱਚ ਆਪਣੇ ਸਾਡੇ ਗੁਰਸੇਵ ਸਿੰਘ ਕਾਉਂਸਲਰ ਸਾਹਿਬ ਨੇ ਜਾਂ ਪ੍ਰੀਤ ਐਮਸੀ ਸਾਹਿਬ ਨੇ ਤੇ ਜਾਂ ਮੇਰੇ ਖਿਆਲ ਕੋਈ ਤਾਂ ਬਾਕੀ ਕੋਈ ਆਇਆ ਨਹੀਂ ਜੀ ਕਾਉਂਸਲਰ ਆਪ ਤਾਂ ਆਏ ਨਹੀਂ ਉਹਨਾਂ ਦੇ ਉਹਨਾਂ ਦੇ ਉਹਨਾਂ ਦਾ ਪਤੀ ਆਏ ਨੇ ਜਾਂ ਉਹਨਾਂ ਦਾ ਕੋਈ ਬੇਟਾ ਆਇਆ ਜੀ ਆਪ ਤਾਂ ਆਏ ਨਹੀਂ ਕਾਉਂਸਲਰ ਉਹ ਤਾਂ ਆਉਂਦੇ ਨਹੀਂ ਇਹੀ ਤਾਂ ਅਸੀਂ ਗੱਲ ਕਹਿੰਦੇ ਵੀ ਜਿਹੜੇ ਕਾਉਂਸਲਰ ਨੇ ਘਟਕਟ ਉਹ ਤਾਂ ਉਹ ਮੀਟਿੰਗ ਦੇ ਵਿੱਚ ਉਹ ਤਾਂ ਆਉਂਦੇ ਨਹੀਂ ਵੀ ਉਹਨਾਂ ਨੂੰ ਬੁਲਾਓ ਮੀਟਿੰਗ ਦੇ ਵਿੱਚ ਉਹ ਗੱਲਬਾਤ ਕਰਨ ਉਹਨਾਂ ਦੇ ਬਿਹਾਫ ਤੇ ਉਹਨਾਂ ਦਾ ਘਰ ਵਾਲਾ ਗੱਲ ਕਰਦਾ ਜਾਂ ਉਹਨਾਂ ਦਾ ਕੋਈ ਬੱਚਾ ਗੱਲ ਕਰਦਾ ਜਾਂ ਉਹਨਾਂ ਦਾ ਕੋਈ ਭਰਾ ਗੱਲ ਕਰਦਾ ਜੀ ਜਾਂ ਗਲਤ ਕਰਦਾ ਠੀਕ ਹੈ